ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ। ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾ ਮੇਰੇ ਦਾਤਾ ਜ਼ਰੂਰ ਪੂਰੀਆਂ ਕਰੀਂ, ਦਿਲੋਂ ਅਰਦਾਸ ਹੈ। ਲਓ ਜੀ, ਜਿਹੜੇ ਇੱਥੇ ਆਪਣੇ ਪੋਲਟਰੀ ਫਾਰਮ ਦੇ ਨਾਲ ਜੌਂ ਬੀਜੇ ਹੋਏ ਸੀਗੇ ਜੀ, ਉਹ ਕੱਢਣ ਦੀ ਤਿਆਰੀ ਹੋ ਗਈ। ਇੱਕ ਦਿਨ ਪਹਿਲਾਂ ਭਈਏ ਵੱਢ ਗਏ ਸੀਗੇ ਤੇ ਉਹ ਲੱਗੇ ਮੈਂ ਕੰਮ ਕਰਨ ਸਾਰੇ ਦਾ ਸਾਰਾ। ਜੱਗੇ ਵਾਲਾ ਟਰੈਕਟਰ ਲੈ ਕੇ ਆਇਆ ਵਿੱਕੀ ਤੇ ਮਸ਼ੀਨ ਨੂੰ ਖੜੀ ਨੂੰ ਅੱਜ 3-4 ਦਿਨ ਹੋ ਗਏ। ਇਹਦਾ ਜਿਹੜਾ ਪੁਰਜਾ ਟੁੱਟਿਆ ਵਾ ਸੀਗਾ, ਉਹ ਠੀਕ ਹੋਇਆ ਪਿਆ ਘਰਾਂ, ਪਰ ਇਹਨਾਂ ਦੀ ਕੋਈ ਰਿਸ਼ਤੇਦਾਰੀ ਦੇ ਵਿੱਚ ਜਿਹੜੇ ਮੁੰਡੇ ਚਲਾਉਣੇ ਵਾਲੇ ਆ, ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਕਿਸੇ ਦੀ ਹੋ ਗਈ ਸੀਗੀ ਡੈਥ। ਉਹਦੇ ਕਰਕੇ ਥੋੜ੍ਹਾ ਜਿਹਾ ਕੁ 2-3 ਦਿਨ ਹੋ ਗਏ, ਫਿਰ ਉਹ ਉੱਧਰ ਤੇ ਵੀ ਨਹੀਂ ਆ ਹੋਏ ਹੈਗੇ। ਵਿੱਚੇ ਖੜੇ ਨੂੰ ਟਾਈਮ ਨਿਕਲਦਾ ਜਾਈ ਜਾਂਦਾ ਏ। ਬਾਕੀ ਜੋ ਪਰਮਾਤਮਾ ਨੂੰ ਭਾਉਂਦਾ ਬਸ ਉਹੀ ਹੋਣਾ ਜੀ। ਜਿਹੜਾ ਟਾਈਮ ਲੱਗਣਾ ਉਹ ਲੱਗਣਾ ਹੀ ਲੱਗਣਾ ਹੈ। ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਰਹਿਣਾ ਪੈਣਾ। उठा कर लाओ उस तरफ से, ये मूरे मूरे वाला तो उठा ले, जो आगे वाला है। हाँ, जहाँ पे फूस जाएगा उसको तो उठा लो। क्या है ਵਿੱਕੀ, ਪੈਂਦਾ ਨਹੀਂ? ਪੈਂਦੀ ਨਹੀਂ? ਲੌਕ ਦਾ ਚੱਕਰ ਕੋਈ? ਹਾਂ, ਨਹੀਂ, ਉਹਨੂੰ ਘੁਮਾਉਣਾ ਪੈਣਾ ਨਾ, ਬਾਹਰ ਕੱਢ ਪਹਿਲਾਂ। ਉਹ ਤੇਰੇ ਸਹੀ ਨਹੀਂ ਫਸਿਆ ਹੈਗਾ ਉਹ ਜੁਗਾੜ ਜਿਹਾ।
ਪੈ ਗਿਆ।
ਹਾਂ ਬਾ ਫੇਰ ਠੀਕ ਤਾਂ ਫਿਰ ਲੌਕਾਂ ਦੇ ਚੱਕਰ ਆ ਫਿਰ। ਦੱਬ ਕੇ ਪਾਉਣੇ ਆ ਇੱਧਰ ਦੇ, ਇੱਧਰ ਦੇ ਦੱਬਣੇ, ਉਹ ਪਰਲੀ ਸਾਈਡ ਤੇ ਦੱਬ ਉਹਨਾਂ ਨੂੰ।
ਇਹਨੇ ਘੁੰਮਣਾ ਹੋਣਾ ਯਾਰ, ਖੜ ਜਾ। ਆਹ ਚੀਜ਼ ਨੇ ਵਿੱਚ ਤੇ ਘੁੰਮਣਾ ਇਹਦੇ ਲੌਕ ਨੇ।
ਉਹ ਦੇਖ ਲੈ ਵਿੱਚ ਕਿੱਧਰ ਨੂੰ ਘੁੰਮਣਾ ਵਿੱਚ।
ਹੁਣ ਇਹ
ਹਾਂ, ਇਹ ਦਿਖੂਗਾ। ਉਹਨੂੰ ਹਿਸਾਬ ਕਿਤਾਬ ਹੈ। ਇੱਕੋ ਲੌਕ। ਯਾਰ, ਇਹਦੇ ਵਿੱਚ ਉਰੇ ਪਿੰਨ ਪਊਗੀ ਕੋਈ ਪਿੱਛੇ ਹੁਣ? ਵੀ ਪਿੱਛੇ ਨਾ ਮੁੜੇ ਉਹ।
ਫੋਨ ਕਰਕੇ ਉਹਨੂੰ ਪੁੱਛਣਾ।
ਫੋਨ ਹੀ ਕਰਨਾ ਪੈਣਾ ਉਹਨੂੰ। ਕੁਛ ਹੋਊਗਾ ਚੱਕਰ ਕੋਈ ਨਾ ਕੋਈ। ਕਰ ਲੈ ਫੋਨ ਹੀ ਕਰ ਲੈ ਫਿਰ ਉਹਨੂੰ। ਮਿੰਟ ਦਾ ਇੱਕ ਦੇ ਕੰਮ ਆ ਜਾਂਦਾ, ਉਹਨਾਂ ਨੇ ਮੂਹਰੇ ਤੇ ਚੱਕ ਲੈਣਾ ਸਮਾਨ ਜਾ।
ਉੱਪਰ ਆ ਦੇਗਾ ਵੀ ਹੁਣ ਪਤਾ ਨਹੀਂ ਉਹਨੇ ਚੱਕਣਾ ਫੋਨ ਕਿ ਨਹੀਂ ਚੱਕਣਾ।
ਫਿਰ ਜਾ ਕੇ ਖੜ ਕੇ ਧਿਆਨ ਰੱਖਣਾ ਪੈਣਾ ਇੱਥੇ, ਹੋਰ ਕਿਆ ਕਰਨਾ ਪੈਣਾ ਵੀ ਪਿੱਛੇ ਨਾ ਮੁੜੇ ਉਹ। ਗਾਹਾਂ ਤਾਂ ਭਲਾ ਨਿਕਲਣੇ ਤੇ ਕੁਛ ਹੋਣੇ ਤੇ ਰਿਹਾ ਉਹ, ਹਨਾ?
ਨਿਕਲਣਾ ਹੀ ਨਹੀਂ ਉਹਨੇ ਹੁਣ ਕਿਧਰੇ ਤੇ।
ਪੁੱਛੇ।
ਇਹਦਾ ਨਟ ਨੁੱਟ ਪਾਉਣਾ ਪੈਣਾ ਸ਼ਾਫਟ 'ਚ ਕੋਈ ਕਿ ਇੱਕੜੀ ਚੱਲ ਜੂਗੀ? ਬਸ ਠੀਕ ਹੈ, ਠੀਕ ਹੈ, ਚੱਲ।
ਠੀਕ ਹੈ, ਓਕੇ, ਠੀਕ ਹੈ, ਚੰਗਾ।
ਮੈਂ ਤਾਂ 300 ਪਰ ਚਲਾਉਣਾ, 1500 ਪਰ ਨਹੀਂ ਚਲਾਉਣਾ। ਜੋੜ ਉਹ ਵੀ
ਜੌਂ ਉਡਾ ਦੇਣੇ, ਘੱਟ ਕਰਨਾ ਪੈਣਾ ਜੇ ਜੌਂ ਉੜ ਗਏ।
ਹੱਥ ਨਾਲ ਬੈਲਟਾਂ ਘੁੰਮਦੀਆਂ ਇਹਦੀਆਂ।
ਹਾਂ, ਬਸ ਠੀਕ ਹੈ।
ਚੱਲ ਚੱਲ, ਹੈਗਾ ਘਰ ਪਿਆ ਹੈਂਡਲ, ਪਿਆ ਘਰ ਹੈਗਾ ਘਰ। ਤੇ ਚੱਲ ਕਹੀ ਪਾਪੇ ਨੂੰ ਫੋਨ ਕਰਕੇ ਕਿ ਹੈਂਡਲ ਦੇ ਦੇ।
ਉਹ ਅਜੇ ਦਾਣੇ ਉਹਦੇ ਥੱਲੇ ਹੀ ਗੇਰਨੇ, ਮਾਲ ਖੁੱਲ ਜਾਂਦੀ ਥੱਲੇ ਤੇ, ਉੱਪਰ ਤੇ ਤਾਂ ਉੜੀ ਜਾਣੇ ਨੇ। ਥੱਲੇ ਪਾਸੇ ਤੇ ਢੱਕਣ ਦਾ ਹੋਊਗਾ ਮਾਲ ਦੇ ਯਾਰ।
ਖਿੱਚਣ ਵਾਲਾ ਹੋਣਾ ਜੁਗਾੜ ਦਾ ਇੱਕ।
ਦੇਖ ਤਾਂ ਬੈਲਟ ਜਿਹਾ ਹੋਇਆ ਵਾ। ਨਹੀਂ ਹਾਂ ਪਰ
ਉਹ ਦੱਸ ਥੱਲੇ ਤੇ ਮਾਲ ਖੁੱਲ ਜਾਂਦੀ ਹੈ ਇਹਦੀ। ਉਹ ਹਵਾ ਬਹੁਤ ਚੱਲਦੀ, ਉੱਡ ਜਾਣਾ ਇਹਨਾਂ ਨੇ ਯਾਰ।
ਅੱਛਾ,
ਚੱਲ ਠੀਕ ਹੈ,
ਸਮਝ ਗਿਆ, ਸਮਝ ਗਿਆ, ਸਮਝ ਗਿਆ। ਚੱਲ ਠੀਕ ਹੈ, ਚੰਗਾ ਚੰਗਾ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਚਲ ਹਾਂ, ਇਹ ਸਹੀ ਫਿਰ ਉੜਨੇ ਤੇ ਡਰ ਆ ਵਾ ਥੋੜਾ ਜਿਹਾ ਕੁ।
ਇੱਧਰ ਨੂੰ ਤਰਪਾਲ ਹੋਰ ਖਿੱਚ ਲੈਂਦੇ ਆ।
ਓਕੇ, ਚਲ ਬਹੁਤ ਪਈ ਜਗ੍ਹਾ ਤਾਂ। ਕਰਦੇ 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 ਹੋਰ ਪੱਲੀ ਤਾਂ ਪਈ ਵੀ ਆ ਪਿੱਛੇ, ਪੂਰੀ ਟਪਾਲਾ ਪਾਰ ਨੂੰ ਹੈ। ਪੂਰੀ ਹੈ ਬਸ, ਬਹੁਤ ਠੀਕ ਹੈ ਫਿਰ, ਓਕਾ।
ਆਹ ਚਲਾ ਦਈਏ।
ਚਲਾ ਦੇ ਬਈ, ਬੋਲ ਬਈ ਵਾਹਿਗੁਰੂ ਫਿਰ। ਸਤਿਨਾਮ ਸ਼੍ਰੀ ਵਾਹਿਗੁਰੂ।
ਦਾਣੇ ਆ ਜੌਂ ਤਾਂ। ਸੱਚੀ ਦਾਣੇ। ਪਰ ਇਹ ਜ਼ਿਆਦਾ ਤਾਂ ਨਹੀਂ ਹੈਗੀ? ਹੈਂ?
1500 ਚੱਕਰ ਹੈ।
ਨਹੀਂ, ਮੈਂ ਊਂ ਨਾ ਚੱਕੀ ਜਾਵੇ ਬੋਦੇ ਜੇ ਉਧਰ ਨੂੰ ਕਿਤੇ, ਹਲਕੇ ਹੀ ਹੁੰਦੇ ਸਾਲੇ ਇਹ ਵੀ। ਥੱਲੇ ਦੀ ਭਰ ਲੈ, ਥੱਲੇ ਦੀ ਭਰ ਲੈ। ਨਿਬੜ ਗਿਆ ਜੀ ਕੰਮ।
ਠੀਕ ਤੀ ਗੱਲ ਉਹਦੀ, ਇਹਨਾਂ ਨਿਕਲੀ ਨਹੀਂ ਹੈਗੀ ਉਹ। ਇੱਥੇ ਕਾਹੀ ਚੀਜ਼ ਕਾ ਬੰਨਣੀ ਹੁੰਦੀ ਹੈ?
ਲੀਰ ਜੀ ਬਣਾਈ ਜਿਹੜੀ ਪੱਕੀ ਹੈ।
ਅੱਛਾ, ਲੀਰ ਜੀ ਬਣਾਈ ਹੋਈ ਹੈ। पाँव में नीचे मत खिंडा देना। ਲਓ ਜੀ, ਇੱਧਰ ਸਾਡੇ ਮਿਸਤਰੀ ਸਾਹਿਬ ਵੀ ਆ ਗਏ। ਹਾਂ ਹਾਂ, ਹੋਰ ਕਿਆ। ਮਾੜਾ ਪਿਆਰ ਕਾ ਕੱਢੀ, ਮੈਂ ਕਹਿੰਦਾ ਥੱਲੇ ਤੇ ਖਿੱਚ ਲਾ, ਉਹ ਪਾਟ ਨਾ ਜਾਵੇ ਉਹ। ਉਹ ਆਹ ਥੱਲੇ ਕਿਆ ਪਾਟ ਸਕਦਾ ਉਹਦੇ ਥੱਲੇ। ਲਓ ਜੀ, ਦੇਖੀਏ ਇੱਧਰ ਵੀ ਰੌਲਾ ਪੈਂਦਾ ਪਿੰਡ 'ਚ ਵੀ। ਅੱਛਾ, ਫਿਰ ਨਵੀਂ ਉਹ ਗਰਾਰੀ ਬਣਾਉਣੀ ਪੈ ਗਈ ਹੈ।
ਨਵੀਂ ਬਣਾਉਣੀ ਪਈ ਇੱਕ।
ਅੱਛਾ।
ਇੱਕ ਆਈ।
ਬੈਰਿੰਗ ਵਾਲਾ ਸਿਸਟਮ ਖਾਸਾ ਕੋ ਖਾਸਾ ਕੰਮ ਤਾਂ ਹੋਇਆ ਵਾ ਤੁਹਾਡਾ ਇਹ। ਮੈਂ ਤਾਂ ਸੋਚਿਆ ਮੈਂ ਅੱਜ ਵੀ ਨਹੀਂ ਆਉਂਦੇ ਦਿਖਦੇ ਬਾਈ।
ਨਹੀਂ।
ਵੀ 9 ਵੱਜ ਗਏ।
ਮੈਂ ਚਲਾ।
ਇਹ ਵੀ ਇਹ ਗੱਲ ਠੀਕ ਆ। ਹੋਰ ਬਾਈ, ਕਿੱਦਾਂ ਫਿਰ, ਠੀਕ ਆ? हाँ, ऐसे ही रख देना अंदर ले जाकर। वो पहले भी खड़ा कर दिया हमने एक अंदर ले जाके पहले। दो बंदे पकड़ कर लेके चलते हैं। चलो। ਕਿ ਤੂੜੀ ਵਾਲੀ ਮਸ਼ੀਨ ਨੂੰ ਤਾਂ ਨਹੀਂ ਕਿਹਾ ਕਾਲੇ ਕੋਲੇ ਨੂੰ, ਕਿਸੇ ਨੂੰ ਹੋਰ ਨੂੰ? ਉਹ ਵੀ ਦੇਖਣਾ ਪੈਣਾ। ਉਹਦਾ ਸਰਜੀਤ ਦਾ ਨਾ, ਸੁਨੀਲ ਦਾ ਨੰਬਰ, ਸਪਰੇਅ ਕਰਾਉਣ ਨੂੰ। ਵੇਲੇ ਕੁ ਵੇਲੇ ਆਉਣੀ ਹੈ ਸਪਰੇਅ, ਹਵਾ ਤਾਂ ਰੋਜ਼ ਹੀ ਚੱਲ ਪੈਂਦੀ ਹੈ। ਐਕਣਾ ਦਾ ਸਪਰੇਅ ਵਾਲਾ ਕੰਮ ਹੋਣਾ ਨਹੀਂ ਥੋੜਾ ਸਾ। ਹਾਂ, ਜਾਂ ਜਮਾਂ ਹੀ ਸਾਝਰੇ। ਹਾਂ, ਇਸ ਟਾਈਮ ਨੂੰ ਤਾਂ ਨਿਬੜਿਆ ਵਾ ਹੋਵੇ ਕੰਮ। ਇਸ ਟਾਈਮ ਵੀ ਫੁੱਲ ਹਵਾ ਹੁਣ ਇਸ ਸਮੇਂ। हाँ, फटा हुआ है ये। इसमें वो फंसा दो ना कुछ और, कोई देख लो इधर, कपड़ा कुपड़ा सा फंसा दो यहाँ पे, क्या समझे?
ਲਓ ਜੀ, 170 ਫੁੱਟ ਹੋ ਗਿਆ ਤੇ ਹੁਣ ਥੱਲੇ ਚੈੱਕ ਲੱਗ ਗਈ। ਕਹਿੰਦੇ ਤਿੰਨ ਕੁ ਪਾਈਪਾਂ ਦੀ ਚੈੱਕ ਹੈਗੀ ਐ ਇੱਥੇ ਅੱਗੇ। ਦੇਖਦੇ ਆਂ ਅੱਗੇ। ਮੈਂ ਕਿਹਾ ਤਾਂ ਹੈ ਇਹਨੂੰ ਵੀ ਹੁਣ ਚੱਕ ਦੇ, ਹੋਰ ਖਿੱਚ ਦੇ ਗਾਂਹ ਥੋੜਾ ਜਿਹਾ ਕੁ। ਜੇ ਚੱਲਦਾ ਰਿਹਾ, ਕੱਲ ਦੀ ਦਿਹਾੜੀ ਲਵਾ ਕੇ ਦੇਖਦੇ ਆਂ। ਜਿੱਥੇ ਇੰਨੀਆਂ ਦਿਹਾੜੀਆਂ ਲੱਗ ਗਈਆਂ, ਉੱਥੇ ਇੱਕ ਦਿਹਾੜੀ ਹੋਰ ਸਹੀ। ਹਾਂ, ਕੁੱਤੇ ਚਾਲੇ ਕੁੱਤੇ। ਹਾਂ, ਜਾਂਦਾ ਜਾਂਦਾ। ਹਾਂ। ਹਾਂ ਦੱਸ, ਤਾਂ ਪਕੜੇ ਲਵੇੜੇ, ਤੇਰੀ ਮੰਮੀ ਨੇ ਕੁੱਟਣਾ ਤੈਨੂੰ ਹੁਣ। ਹੈਂ? ਬਾ ਲੱਗ ਚੱਲਿਆ ਥੱਲੇ। ਹਾਂਜੀ।